ਬੀਤੇ ਦਿਨੀ ਪਿੰਡ ਲੁਹਾਮ ਦੇ ਵਿੱਚ ਇੱਕ ਵੀਡੀਓ ਕੀਤੀ ਸੀ ਇਸ ਭੈਣ ਦੀ, ਬਲਜੀਤ ਕੌਰ ਦੀ, ਜਿਨ੍ਹਾਂ ਦੀ ਜ਼ਮੀਨ, ਘਰ-ਬਾਰ ਸਾਰਾ ਕੁਝ ਜੇਠਾਂ ਦੇ ਵੱਲੋਂ ਆਪਣੇ ਨਾਂ ਧੋਖੇ ਦੇ ਨਾਲ ਕਰਵਾ ਲਿਆ ਸੀਗਾ। ਹਾਲਾਂਕਿ ਉਸ ਵੀਡੀਓ ਤੋਂ ਬਾਅਦ ਭੈਣ ਨੇ ਇਹ ਵੀ ਗੱਲ ਕਹੀ ਸੀ ਕਿ ਮੇਰੀ ਮਦਦ ਪਿੰਡ ਵਾਲੇ ਵੀ ਕਰਨ, ਸਮਾਜ ਸੇਵੀ ਸੰਸਥਾਵਾਂ ਵੀ ਕਰਨ, ਜਥੇਬੰਦੀਆਂ ਵੀ ਕਰਨ। ਪਰ ਅੱਜ ਲੁਹਾਮ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਅੰਦਰ ਮੀਟਿੰਗ ਹੋਈ ਆ, ਜਿੱਥੋਂ ਵੀ ਕੋਈ ਪਹੁੰਚਿਆ, ਦੂਰੋਂ ਨੇੜਿਓਂ ਸੰਗਤਾਂ ਪਹੁੰਚੀਆਂ ਨੇ ਇਸ ਪਰਿਵਾਰ ਦੀ ਹਮਾਇਤ ਦੇ ਲਈ, ਹੱਕ ਦਿਵਾਉਣ ਦੇ ਲਈ। ਪੂਰੀ ਗੱਲਬਾਤ ਕਰ ਲੈਂਦੇ ਹਾਂ। ਇੱਥੇ ਸਾਡੇ ਕੋਲੇ ਪਹਿਲਾਂ ਪਿੰਡ ਦੇ ਸਰਪੰਚ ਮੌਜੂਦ ਨੇ। ਬਾਈ ਜੀ, ਨਾਮ ਤੁਹਾਡਾ ਕੀ ਔਰ ਅ, ਕਦੋਂ ਕਿੰਨੇ ਵਜੇ ਅੱਜ ਇਹ ਸੰਗਤਾਂ ਇਕੱਠੀਆਂ ਹੋਈਆਂ ਔਰ ਕਿੱਥੋਂ ਕਿੱਥੋਂ ਜਥੇਬੰਦੀਆਂ ਆਈਆਂ ਨੇ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਮੈਂ ਪਿੰਡ ਲੋਹਾਮ ਦਾ ਸਰਪੰਚ ਆ। ਤੁਸੀਂ ਪਿਛਲੇ ਦਿਨ ਪਿਛਲੇ ਦਿਨ ਹੀ ਕਵਰ ਕਰਕੇ ਗਏ ਸੀ ਵੀਡੀਓ, ਸਾਰੇ ਅ, ਸਾਡੇ ਏਰੀਆ ਨੇ ਵੇਖੀ ਆ, ਸਾਰੇ ਪੰਜਾਬ ਨੇ ਵੇਖੀ, ਦੁਨੀਆ ਨੇ ਵੇਖੀ ਆ। ਉਹ ਉਹ ਵੀਡੀਓ ਤੋਂ ਬਾਅਦ ਲੋਕਾਂ ਦਾ ਰਿਐਕਟ ਹੋਇਆ, ਲੋਕਾਂ ਨੇ ਇਹਨਾਂ ਨਾਲ ਰਾਬਤਾ ਕੀਤਾ, ਸਾਡੇ ਨਾਲ ਰਾਬਤਾ ਕੀਤਾ, ਵੱਖ-ਵੱਖ ਜਥੇਬੰਦੀਆਂ ਨੇ ਸਾਡੇ ਨਾਲ ਰਾਬਤਾ ਕੀਤਾ। ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅੱਜ ਦਾ ਟਾਈਮ ਫਿਕਸ ਕੀਤਾ ਸੀਗਾ। ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਸੰਗਤਾਂ ਨੇ ਵੱਖ-ਵੱਖ ਤਰ੍ਹਾਂ ਦੇ ਵਿਚਾਰ ਦਿੱਤੇ ਆ, ਸੰਗਤਾਂ ਨੇ ਮਸਲੇ ਨੂੰ ਹੱਲ ਕਰਨ ਦਾ ਪ੍ਰਣ ਲਿਆ, ਹਰ ਤਰ੍ਹਾਂ ਦੀ ਮਦਦ ਕਰਨ ਦਾ ਪ੍ਰਣ ਲਿਆ।
ਹੂੰ ਅੱਛਾ, ਇਹਦਾ ਹੁਣ ਹੱਲ ਅ, ਨਿਕਲੇਗਾ ਜਲਦ?
ਸੌ ਪਰਸੈਂਟ ਚਾਂਸ ਆ ਜੀ। ਆ ਗਵਾਹ ਸੀ ਜੋ ਉਹਨਾਂ ਨੇ ਗਵਾਹ ਭੁਗਤਾਏ ਸੀ, ਜੋ ਵੀ ਕੁਛ ਬੋਲ ਕੇ ਇਹਨਾਂ ਨੇ ਗ- ਗੁੰਮਰਾਹ ਕਰਕੇ ਇਹਨਾਂ ਤੋਂ ਗਵਾਹਾਂ ਤੋਂ ਗਵਾਹੀ ਭਰਾਈ ਸੀ ਉਦੋਂ ਰਜਿਸਟਰੀ 'ਚ, ਉਹ ਵੀ ਸਾਡੇ ਨਾਲ ਅੱਜ ਸਾਰੀ ਸੰਗਤ ਦੇ ਵਿੱਚ ਹਾਜ਼ਰ ਨੇ, ਇਹਨਾਂ ਤੋਂ ਵੀ ਬਿਆਨ ਲੈ ਸਕਦੇ ਨੇ।
ਗਵਾਹ ਕਿਹੜੇ ਨੇ ਜੀ?
ਆਹ ਮੁੰਡੇ ਤਿੰਨ ਚਾਰ ਗਵਾਹ ਖੜੇ ਜੀ ਮੁੰਡੇ, ਇਹਨਾਂ ਤੋਂ ਬਿਆਨ ਲੈ ਲਓ। ਨੰਬਰ
ਕੌਣ ਬਈ ਤੁਸੀਂ? ਤੁਸੀਂ ਨੰਬਰਦਾਰ ਹੋ ਜੀ ਪਿੰਡ ਦੇ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਗਵਾਹ ਸੀਗੇ ਇਸ ਜ਼ਮੀਨ ਨੂੰ ਨਾਮ ਹੋਣ 'ਚ?
ਸਾਨੂੰ ਇੰਨਾ ਨਹੀਂ ਸੀ ਪਤਾ ਸੀ ਲਈ ਸਾਨੂੰ ਇਹ।
ਤੁਹਾਡਾ ਨਾਮ ਕੀ ਪਹਿਲਾਂ ਦੱਸੋ?
ਹਰੀ ਸਿੰਘ।
ਅ, ਇਹੀ ਪਿੰਡ ਆ ਤੁਹਾਡਾ?
ਹਾਂ, ਇਹੀ ਪਿੰਡ ਹੈ।
ਕੀ ਗੱਲ ਹੋਈ ਸੀ ਜਦੋਂ ਤੁਹਾਨੂੰ ਲੈ ਕੇ ਗਏ?
ਸਾਨੂੰ ਤਾਂ ਬਸ ਕਹਿੰਦੇ ਅਮ, ਪਹਿਲੀ ਨਾ ਕਰਾਉਣੀ ਆ, ਲੈ ਵੀ ਇਹ ਨਹੀਂ ਲਿਖਿਆ ਸਾਰੀ ਕਰਾਉਣੀ ਆ ਜਾਂ ਅੱਧੀ ਕਰਾਉਣੀ ਆ, ਇੰਨੀ ਕੋਈ ਨਹੀਂ ਗੱਲ ਆਖੀ ਸਾਨੂੰ, ਦੱਸਿਆ ਨਹੀਂ ਯਾਰ ਤੇ ਸਾਡੇ
ਕੁਛ ਵੀ ਨਹੀਂ ਦੱਸਿਆ? ਤੁਹਾਡੀ ਜਾ ਕੇ ਫੋਟੋ ਕਰਵਾਈ ਆ?
ਹਾਂਜੀ ਹਾਂਜੀ, ਕੁਛ ਨਹੀਂ ਦੱਸਿਆ ਸਾਡੇ।
ਹੋਰ ਕੁਛ ਨਹੀਂ ਕਿਹਾ?
ਨਾ ਜੀ।
ਤੇ ਹੁਣ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਿਆ, ਹੁਣ ਗੱਲ ਕੀ ਹੋ ਗਈ ਜੋ ਤੁਸੀਂ ਕੀਤਾ?
ਹਾਂ ਹਾਂ।
ਕੀ ਹੋ ਗਿਆ ਤੁਹਾਡੇ ਗਵਾਹੀ ਤੋਂ ਬਾਅਦ?
ਅਗਵਾਈ ਤੋਂ ਬਾਅਦ ਫਿਰ ਹੁਣ ਸਾਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਨਹੀਂ ਕੁਛ ਦਿੱਤਾ ਇਹਨਾਂ ਨੂੰ, ਤੇ ਸਾਰੀ ਪੈਲੀ ਆਪਦੇ ਨਾਲ ਹੀ ਕਰਾ ਲਈ ਹੈ ਜੀ। ਹਾਂਜੀ।
ਕੀ ਲੱਗਦਾ ਵੀ ਇਹ ਵਾਕਿਆ ਸੌ ਪਰਸੈਂਟ ਹੀ ਗਲਤ ਕੀਤਾ ਉਹਨਾਂ ਨੇ?
ਗਲਤ ਕੀਤਾ ਜੀ, ਇਹ ਤਾਂ ਸੌ ਪਰਸੈਂਟ ਹੀ ਹੈ।
ਅੱਜ ਫਿਰ ਤੁਸੀਂ ਇਸ ਇਕੱਠ 'ਚ ਆਏ ਹੋ, ਤੁਹਾਨੂੰ ਅਹ, ਪਿੰਡ ਵਾਲਿਆਂ ਨੇ ਜਦੋਂ ਤੁਸੀਂ ਗਵਾਹੀ ਦੇ ਕੇ ਆਏ ਹੋ, ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਵੀ ਉਹਨਾਂ ਨਾਲ ਧੱਕਾ ਹੋ ਗਿਆ ਭੈਣ ਨਾਲ, ਫਿਰ ਤੁਹਾਡੇ ਨਾਲ ਪਹੁੰਚ ਵੀ ਕੀਤੀ ਪਿੰਡ ਵਾਲਿਆਂ ਨੇ? ਪੁੱਛਿਆ ਤੁਹਾਨੂੰ?
ਪੁੱਛਿਆ ਵਾ ਇਹ ਇੱਕ ਦੋ ਨੇ ਪੁੱਛਿਆ ਹੀ ਆ ਸਾਨੂੰ ਸਾਨੂੰ ਵੀ ਲੈ ਇਹ ਗਲਤ ਹੋਇਆ ਕੰਮ। ਅਸੀਂ ਵੀ ਆਖਿਆ ਚਲੋ ਗਲਤ ਹੋ ਗਿਆ, ਸਾਡੇ ਕੋਲ ਐਂ ਕਰਾਇਆ ਗਿਆ, ਸਾਨੂੰ ਨਹੀਂ ਪਤਾ ਹੋਈ ਯਾਰ।
ਤੁਸੀਂ ਵੀ ਗਵਾਹ ਸੀਗੇ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਗੁਰਤੇਜ ਸਿੰਘ ਜੀ।
ਤੇ ਕੀ ਕਹਿ ਕੇ ਤੁਹਾਨੂੰ ਬੁਲਾਇਆ ਗਿਆ ਸੀ?
ਸਾਨੂੰ ਤਾਂ ਜੀ ਮਤਲਬ ਵਰਕ ਪਰਮਿਟ ਦੇ ਕੰਮ ਕਰਨ ਵਾਸਤੇ ਬੁਲਾਇਆ ਸੀ ਉਹਨੇ, ਤੇ ਮਤਲਬ ਉਹਦੇ ਸਾਨੂੰ ਕੰਮ ਕਹਿ ਕੇ ਵੀ ਸਾਡੇ ਵਰਕ ਪਰਮਿਟ ਦੇ ਪੈਸੇ ਰਹਿੰਦੇ ਆ, ਅਸੀਂ ਉਹਦੇ ਕਰਕੇ ਮਤਲਬ ਕਹਿੰਦਾ ਵੀ ਸਾਨੂੰ ਆਪਣੀ ਪੇਮੈਂਟ ਅੜੀ ਆ, ਤੇ ਸਾਡੇ ਤੋਂ ਧੋਖੇ ਨਾਲ ਉਹਨਾਂ ਸਾਈਨਾਂ ਅ, ਕਾਗਜ਼ਾਂ ਤੇ ਸਾਈਨ ਕਰਾਏ ਉਹਨੇ।
ਹੂੰ ਅੱਛਾ।
ਸਾਨੂੰ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਸੀਗਾ।
ਵੀ ਅਸੀਂ ਤਾਂ ਹੁਣ ਅਣਜਾਣ ਬੰਦੇ ਆ, ਸਾਨੂੰ ਇਹ ਚੀਜ਼ ਦਾ ਪਤਾ ਨਹੀਂ, ਕੰਮ ਵਾਲੇ ਬੰਦੇ ਆ, ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ ਇਹ ਗੱਲ ਦਾ ਵੀ ਇਹਨੇ ਆਹ ਕਰਤੂਤ ਕਰ ਜਾਣੀ ਹੈ। ਸਾਨੂੰ ਇਹ ਚੀਜ਼ ਦਾ ਜਮਾਂ ਨਹੀਂ ਪਤਾ ਸੀਗਾ। ਅਸੀਂ ਆਪਦਾ ਕੰਮ ਕਰਨ ਜਾ ਵੜੇ ਤੇ ਸਾਨੂੰ ਇਹਨੇ ਪਤਾ ਨਹੀਂ ਲੱਗਾ ਵੀ ਚੋਰੀ ਚੋਰੀ ਵੀ ਇਹਨੇ ਕੀ ਕੀਤਾ। ਬਸ ਇਕੱਲੇ ਅਸੀਂ ਤਾਂ ਸਾਈਨ ਕਰਨ ਜਾਣਦੇ ਸੀ ਤੇ ਸਾਨੂੰ ਅੱਗੇ ਅ, ਨਹੀਂ ਪਤਾ ਲੱਗਾ ਕਿਹੜੀ ਗੱਲ।
ਹੁਣ ਤੁਹਾਨੂੰ ਕਲੀਅਰ ਹੋ ਗਿਆ ਵੀ ਤੁਹਾਡੇ ਸਾਈਨਾਂ ਤੋਂ ਬਾਅਦ ਕੀ ਕੁਝ ਹੋ ਗਿਆ?
ਸਾਨੂੰ ਤਾਂ ਹੁਣ ਸਪਸ਼ਟੀਕਰਨ ਪੱਕਾ ਹੀ ਹੋ ਗਿਆ ਜੀ ਵੀ ਇਹਨਾਂ ਨੇ ਆਹ ਆਹ ਕੁਛ ਕੀਤਾ ਏ।
ਹੂੰ ਹੁਣ ਕੀ ਕਰੋਗੇ ਤੁਸੀਂ?
ਅਸੀਂ ਤਾਂ ਹੁਣ ਇਹਨਾਂ ਭੈਣ ਦੇ ਨਾਲ ਖੜੇ ਆ ਜੀ।
ਹੂੰ
ਬਸ ਇਹਦੇ ਇਹ ਜਿੱਥੇ ਇਹ ਕਹੂਗੀ ਉੱਥੇ ਜਾਵਾਂਗੇ।
ਹੁਣ ਗਵਾਹ ਕਹਿੰਦੇ ਵੀ ਗਵਾਹ ਦੀ ਜਿਹੜੀ ਗਵਾਹੀ ਹੁੰਦੀ ਨਾ, ਉਹ ਬਹੁਤ ਕੁਝ ਕਰ ਦਿੰਦੀ ਆ।
ਸਾਰੇ ਪਿੰਡ ਦੇ ਨਾਲ।
ਤੁਹਾਡੀ ਗਵਾਹੀ ਨਾਲ ਹੀ ਸ਼ਾਇਦ ਉਹ ਜ਼ਮੀਨ ਨਾ ਲੱਗੀ ਹੋਵੇ, ਜਿਵੇਂ ਤੁਸੀਂ ਦੱਸਿਆ। ਪਰ ਹੁਣ ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਅਹਿਸਾਸ ਹੋ ਗਿਆ ਵੀ ਜੋ ਉਹਨਾਂ ਨੇ ਤੁਹਾਡੇ ਤੋਂ ਕਰਵਾਇਆ ਜਾਂ ਤੁਸੀਂ ਕੀਤਾ ਉਹ ਗਲਤ ਸੀਗਾ?
ਮੇਰੇ ਨੂੰ- ਮੈਂ ਤਾਂ ਜੀ ਆਪਦੇ ਪੁੱਤ ਪੋਤਰੇ ਨੂੰ ਵੀ ਕਹੂੰਗਾ ਵੀ ਇਹੋ ਜਿਹਾ ਕੁਛ ਨਹੀਂ ਕਰਨਾ, ਨਹੀਂ ਇਹੋ ਜਿਹਾ ਕੁਛ ਕਰਨਾ। ਮੈਂ ਗਲਤ ਹੋ ਗਿਆ ਏ, ਪਰ ਮੈਂ ਗਲਤੀ ਦਾ ਅਫਸੋਸ ਕਰਦਾ, ਮੈਂ ਇੱਥੋਂ ਗਲਤੀ ਹੋਈ ਹੈ।
ਹੂੰ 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 ਹੂੰ
ਪਰ ਮੈਂ ਜਦੋਂ ਆਪਦੇ ਮਾਂ ਪਿਓ ਨੂੰ ਨਹੀਂ ਪੁੱਛਿਆ ਇਹ ਗੱਲ, ਨਵਾਂ ਜਮਾਂ ਨਹੀਂ ਪੁੱਛੀ ਵੀ ਮੈਂ ਸਾਈਨ ਕਰਨ ਜਾਣੇ ਆ ਜਾਂ ਮੈਂ ਕਰਦੇ ਆ ਕਿ ਨਾ ਕਰਦੇ ਆ।
ਹੂੰ ਬਿਲਕੁਲ, ਇਹ ਬੜੀ ਵੱਡੀ ਗੱਲ ਆ। ਚਾਹੇ ਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਧੋਖੇ ਦੇ ਨਾਲ ਕੁਝ ਹੋਰ ਕਹਿ ਕੇ ਇਹਨਾਂ ਨੂੰ ਲੈ ਗਏ, ਸਾਈਨ ਕਰਵਾ ਲਏ ਗਏ। ਉਸ ਤੋਂ ਬਾਅਦ ਇਹਨਾਂ ਨੂੰ ਪਤਾ ਉਦੋਂ ਲੱਗਿਆ ਜਦੋਂ ਰੌਲਾ ਪੈਂਦਾ, ਜ਼ਮੀਨ ਨਾਲ ਲੱਗ ਗਈ, ਜਦੋਂ ਅਸੀਂ ਵੀਡੀਓ ਚਲਾਉਣੇ ਆ। ਉਸ ਤੋਂ ਬਾਅਦ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਬੰਦਾ ਕਹਿੰਦਾ ਵੀ ਮੈਂ ਤਾਂ ਆਪਦੇ ਪੋਤਿਆਂ ਪੜੋਤਿਆਂ ਨੂੰ ਵੀ ਕਹੂੰਗਾ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹਾ ਕੁਝ ਨਾ ਕਰਿਓ, ਮੈਂ ਮਾਫੀ ਮੰਗਦਾ। ਸਭ ਤੋਂ ਵੱਡੀ ਗੱਲ ਆ ਕਿ ਚਲੋ ਅਹਿਸਾਸ ਤਾਂ ਹੋਇਆ, ਚਾਹੇ ਇਹਨਾਂ ਨੂੰ ਧੋਖੇ ਨਾਲ ਬੁਲਾਇਆ ਗਿਆ, ਇਹਨਾਂ ਦੀ ਮਨਸ਼ਾ ਚਾਹੇ ਨਹੀਂ ਸੀ ਇਹੋ ਜਿਹੀ। ਜੇ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਤਾਂ ਸ਼ਾਇਦ ਹੋ ਸਕਦਾ ਇਹ ਇਹੋ ਜਿਹਾ ਕੰਮ ਨਾ ਕਰਦੇ। ਜੇ ਪਹਿਲਾਂ ਪਤਾ ਹੁੰਦਾ ਫਿਰ ਥੋੜੀ ਕਰਨਾ।
ਅਸੀਂ ਬੱਚੇ ਦੇ ਦੋਖੀ ਨਹੀਂ ਗੇ ਜੀ, ਇਸ ਦੇ ਮਾਸੂਮ ਹੈਗਾ ਏ ਸਾਨੂੰ, ਅਸੀਂ ਨਾ ਭੈਣ ਦੇ ਦੋਖੀ ਹਾਂ।
ਹੂੰ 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 ਹੋਰ ਵੀ ਗਵਾਹ ਨੇ ਇੱਥੇ ਤੁਹਾਡੇ ਨਾਲ ਕੋਈ?
ਸਾਨੂੰ ਆਵੇ ਹੈਗਾ ਏ।
ਤੁਸੀਂ, ਤੁਹਾਡਾ ਨਾਮ ਕੀ ਹੈ?
ਹਰਜੀਵਨ ਹੈ ਜੀ।
ਇਸੇ ਪਿੰਡ ਦੇ?
ਹਾਂਜੀ।
ਤੁਹਾਨੂੰ ਵੀ ਇਹ ਕਹਿ ਕੇ ਬੁਲਾਇਆ?
ਸਾਨੂੰ ਜੀ ਇਹ ਇਹਨਾਂ ਨੇ ਕਿਹਾ, ਬਾਈ ਨੇ ਕਿਹਾ ਬੀਤੇ ਨੇ, ਉਹਦਾ ਆਧਾਰ ਕਾਰਡ ਆਦਾ ਭੇਜੋ। ਮੇਰੇ ਘਰ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਆਧਾਰ ਕਾਰਡ ਕੀ ਕਰਨਾ ਹੋਊਗਾ ਇਹਨੇ ਬਾਈ ਨੇ? ਕਹਿੰਦਾ ਕੰਮ ਆ ਕੋਈ। ਮੈਂ ਚੱਲ ਭੇਜ ਦਿੰਦੇ, ਫੋਟੋ ਪਾਤੀ ਉਹਨੂੰ ਆਧਾਰ ਕਾਰਡ ਦੀ। ਤੇ ਮੇਰਾ ਰੌਲਾ ਚੱਲਦਾ ਸੀਗਾ ਘਰ ਵਾਲੀ ਨਾਲ। ਉਹ ਪਿੰਡ ਆਈ ਆਧਾਰ ਕਾਰਡ ਲੈਣ ਮੇਰੇ ਤੋਂ, ਪੈਨ ਕਾਰਡ ਲੈਣ ਆਈ। ਮੈਂ ਨਾ ਨਾਲ ਕਿਹਾ ਬਈ, ਮੈਂ ਕਿਹਾ ਮੇਰਾ ਰੌਲਾ ਹੈਗਾ ਜੀ, ਪੈਨ ਕਾਰਡ ਮੇਰੇ ਤੋਂ ਆਧਾਰ ਕਾਰਡ ਲੈਣ ਆਈ ਮੇਰੇ ਤੋਂ। ਅੱਗੇ ਮੈਂ ਸੱਤ ਸਾਲ ਮੈਂ ਕੇਸ ਲੜਿਆ, ਸੱਤ ਸਾਲ ਕੇਸ ਲੜਿਆ, ਇਹ ਨਾ ਮੇਰਾ ਫੇਰ ਜੱਬ ਪੈ ਜੇ ਵੀ ਇੰਨੇ ਪੈਸੇ ਲਾਏ ਆ, ਮੈਂ ਤਾਂ ਖੁੰਗਲ ਹੋ ਗਿਆ ਜੀ। ਸਿਰਫ ਮੇਰਾ ਟਾਈਮ ਪਾਸ ਮਸਾਂ ਹੀ ਹੁੰਦਾ ਜੀ। ਹੁਣ ਵੇਖਣਾ ਇਹ ਕਹਿੰਦੇ ਪਤਾ ਨਹੀਂ ਕਿੰਨੇ ਕੁ ਜੀਵਨ ਕਮਾਈ ਜਾਂਦਾ ਜੀ।
ਨਹੀਂ, ਹੁਣ ਤੁਸੀਂ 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 ਜਿਹੜੀ ਗਵਾਹੀ ਦਿੱਤੀ ਆ, ਉਹ ਤੁਹਾਨੂੰ ਕੀ ਕਹਿ ਕੇ ਦਵਾਈ ਗਈ ਆ?
ਸਾਨੂੰ ਇਹ ਕਿਹਾ ਵੀ ਸਾਨੂੰ ਕੰਮ ਆ ਕੋਈ ਟਰਾਂਸਫਾਰਮ ਪਤਾ ਨਹੀਂ ਕਿੱਥੇ ਲਾਉਣੇ ਕਿੱਥੇ ਨਹੀਂ, ਸਾਨੂੰ ਨਹੀਂ ਇਹ ਗੱਲ ਦਾ ਪਤਾ ਜੀ।
ਹੂੰ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਤੁਸੀਂ ਤੁਹਾਡੇ ਤੋਂ ਗਲਤ ਹੋ ਗਿਆ।
ਸਾਤੋਂ ਘਰੇ, ਹਾਂਜੀ ਹਾਂਜੀ, ਸਾਤੋਂ ਸਾਤੋਂ ਘਰੇ ਸਾਈਨ ਕਰਵਾ ਲਏ। ਮੈਂ ਪੁੱਛਿਆ ਬਾਈ ਕੀ ਹੈ ਇਹ? ਕਾਹਦੇ ਹੱਤੇ? ਅਨਪੜ੍ਹ ਬੰਦਾ ਜੀ, ਇਕੱਲੇ ਮਾੜੇ ਮੋਟੇ ਟੁੱਟੇ ਪੁੱਟੇ ਸਾਈਨ ਕਰਨੇ ਹੁੰਦੇ ਸਾਨੂੰ। ਪਹਿਲਾਂ ਗੂਟਾ ਛਾਪ ਸੀ, ਚਲੋ ਮਾੜਾ ਮੋਟਾ ਜਵਾਕ ਨੇ ਸਾਨੂੰ ਸਿਖਾਤਾ, ਉਹੀ ਕਰਨ ਲੱਗ ਗਏ।
ਹੁਣ ਤੁਸੀਂ ਪਰਿਵਾਰ ਦੇ ਨਾਲ ਹੋ?
ਹਾਂਜੀ ਹਾਂਜੀ, ਹੈਗੇ ਆ ਜੀ।
ਹੂੰ, ਤੁਹਾਨੂੰ ਲੱਗਦਾ ਵੀ ਹੁਣ ਕਲੀਅਰ ਆ ਵੀ ਤੁਹਾਨੂੰ ਤੁਸੀਂ ਗਲਤ ਕਰ ਬੈਠੇ ਹੋ?
ਹਾਂਜੀ ਹਾਂਜੀ।
ਹੂੰ ਤੁਹਾਡਾ ਕੀ ਨਾਮ ਆ?
ਭੁਪਿੰਦਰ ਸਿੰਘ।
ਤੁਹਾਡੀ ਉਮਰ ਅਠਾਰਾਂ ਸਾਲ ਹੈ?
ਹਾਂ, ਵੱਧ।
ਅੱਛਾ, ਤੁਸੀਂ ਗਵਾਹੀ ਆਪ ਦਿੱਤੀ ਹੈ?
ਹਾਂਜੀ।
ਕੀ ਕਿਹਾ ਕਿ ਅਸੀਂ ਤੁਹਾਨੂੰ?
ਕਹਿ ਕੇ ਮੈਂ ਪਰਪੇ ਤੌਰ ਤੇ ਜਾ ਵੜਿਆ, ਮੈਨੂੰ ਇੰਨੇ ਬਾਰੇ ਇੰਨਾ ਨਹੀਂ ਪਤਾ ਸੀ ਵੀ ਸਾਰੀ ਜ਼ਮੀਨ ਨਾ ਕਰਾਉਣ ਲੱਗੇ ਆ। ਮੈਨੂੰ ਇਹਨਾਂ ਦਾ ਪਤਾ ਜ਼ਮੀਨ ਨਾ ਕਰਾਉਣ ਲੱਗੇ, ਮੈਨੂੰ ਇੰਨਾ ਨਹੀਂ ਪਤਾ ਵੀ ਸਾਰੀ ਜ਼ਮੀਨ ਨਾ ਕਰਾਉਣ ਲੱਗੇ ਆ।
ਹੂੰ ਤੁਹਾਨੂੰ ਕੋਈ ਜ਼ਮੀਨ ਵਗੈਰਾ ਬਾਰੇ ਨੌਲੇਜ ਮਾੜੀ ਮੋਟੀ ਸੀਗੀ ਪਹਿਲਾਂ ਜਾਂ ਨਹੀਂ ਸੀ?
ਇਹ ਇਹ ਚੱਕਰ 'ਚ ਰਹਿ ਗਏ। ਨੌਲੇਜ ਤਾਂ ਸੀਗੀ, ਪਰ ਜਿਵੇਂ ਆਪਾਂ ਪਰਪੇ ਤੌਰ ਤੇ ਜਾ ਵੜਦੇ ਆ ਵੀ ਵੀ ਹਾਂ ਚੱਲ ਵੜੀਏ, ਉਹ ਗੱਲ ਬਣੀ।
ਹਾਂ ਹਾਂ ਹੂੰ ਹੁਣ ਅਹਿਸਾਸ ਹੈ ਇਸ ਚੀਜ਼ ਦਾ ਵੀ ਗਲਤ ਹੋ ਗਿਆ?
ਹਾਂ ਹਾਂ, ਗਲਤ ਹੋ ਗਿਆ ਸਰ।
ਹੁਣ ਪਰਿਵਾਰ ਨਾਲ ਖੜੇ ਹੋ?
ਹਾਂ ਜੀ, ਪਰਿਵਾਰ ਨਾਲ ਹੀ ਖੜੇ।
ਹੂੰ ਤਾਂ ਬਿਲਕੁਲ ਇੱਥੇ ਪੂਰਾ ਪਿੰਡ, ਇਲਾਕੇ ਚੋਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਇਸ ਗੱਲ ਨੂੰ ਹੱਲ ਕਰਨ ਦੇ ਲਈ ਪਹੁੰਚੇ ਨੇ ਕਿ ਇਸ ਦਾ ਹੱਲ ਹੋਵੇ, ਕਿਉਂਕਿ ਅ, ਛੋਟਾ ਜਿਹਾ ਬੇਟਾ ਘਰ ਵੀ ਨਹੀਂ ਰਿਹਾ, ਪਰਿਵਾਰ, ਪਿਤਾ ਦੀ ਪਹਿਲਾਂ ਮੌਤ ਹੋ ਗਈ, ਮਾਂ ਸੀ, ਕੱਪੜਾ ਲੀੜਾ ਸਿਉਂ ਕੇ ਮਾੜਾ ਮੋਟਾ ਗੁਜ਼ਾਰਾ ਕਰਦੇ ਸੀ, ਘਰ ਦਾ ਰੋਟੀ ਪਾਣੀ ਖਾਂਦੇ ਸੀ ਔਰ ਇਹਦੀ ਪੜ੍ਹਾਈ ਕਰਾਉਂਦੇ ਸੀ। ਉਹ ਵੀ ਚੀਜ਼ਾਂ ਰੋਕਤੀਆਂ ਸੀ ਇਹਨਾਂ ਨੇ ਪਿਛਲੀ ਇੰਟਰਵਿਊ 'ਚ ਕਿਹਾ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ। ਪਰ ਫਿਲਹਾਲ ਅ, ਗੱਲਬਾਤ ਕਰਾਂਗੇ, ਬਾਈ ਗੁਰਪ੍ਰੀਤ ਸੇਖੋਂ ਵੀ ਮੌਜੂਦ ਆ। ਬਾਈ ਜੀ, ਕੀ ਹੱਲ ਹੋਇਆ ਅੰਦਰ, ਕੀ ਕੁਝ ਡਿਸਕਸ ਹੋਇਆ?
ਸਾਰੇ ਜੀ ਕਿਸਾਨ ਜਥੇਬੰਦੀਆਂ ਸਾਡੀਆਂ ਆਈਆਂ ਨੇ, ਮਾਈਆਂ ਆਈਆਂ, ਸਾਰੀਆਂ ਭੈਣਾਂ ਆਈਆਂ ਨੇ, ਹੋਰ ਮੇਰੇ ਵੀਰ ਸਰਪੰਚ ਨੇ, ਨਾਲ ਦੇ ਪਿੰਡਾਂ ਦੀਆਂ ਪੰਚਾਇਤਾਂ ਨੇ।
ਜੀ,
ਹੱਲ ਇਹੀ ਹੋਇਆ ਜੀ ਵੀ ਇਹ ਮਤਾ ਪਾਸ ਕੀਤਾ, ਜੇ ਤਾਂ ਇਹ ਮੰਨ ਜਾਣਗੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਵੀ ਇਹਨਾਂ ਨੂੰ ਜ਼ਮੀਨ ਇਹਨਾਂ ਦਾ ਜੋ ਹੱਕ ਬਣਦਾ ਦਿੱਤਾ ਜਾਊਗਾ, ਨਹੀਂ ਤਾਂ ਫਿਰ ਪਿੰਡ ਵਾਲੇ ਸਾਰੇ ਇਹਨਾਂ ਦਾ ਭਾਂਡਾ ਵੀ ਤਿਆਗ ਦੇਣਗੇ ਜੀ, ਇਹਨਾਂ ਨੂੰ ਬਿਲਕੁਲ ਨਹੀਂ ਬੁਲਾਉਣਗੇ। ਦੂਜੀ ਗੱਲ ਇਹ ਆ ਵੀ ਜੇ ਇਹ ਸੋਚਣ ਵੀ ਇਹ ਜ਼ਮੀਨ ਇਹ ਨੱਪੀ ਰੱਖਣਗੇ ਤੇ ਇਹਨਾਂ ਦੇ ਮਨ ਦਾ ਵਹਿਮ ਹੈ, ਇਹ ਥੋੜੇ ਆਉਣ ਵਾਲੇ ਦਿਨਾਂ 'ਚ ਇਹ ਵੀ ਕੱਢ ਦਿਆਂਗੇ। ਇਹ ਤਾਂ ਜਿਹੜੀ ਭੈਣ ਦੀ ਹੱਕ ਉਹਦਾ ਭੈਣ ਦਾ ਬਣਦਾ ਉਹਨੂੰ ਮਿਲੂਗਾ, ਉਹ ਕਿਵੇਂ ਦਵਾਈਏ, ਉਹ ਹੁਣ ਸਾਰੇ ਬੈਠੇ ਹੀ ਦਵਾ ਕੇ ਛੱਡਾਂਗੇ।
ਹੂੰ ਬਿਲਕੁਲ ਲੱਖੋਵਾਲ ਯੂਨੀਅਨ ਤੋਂ ਵੀ ਸਾਡੇ ਕੋਲੇ ਮੌਜੂਦ ਨੇ। ਬਾਈ ਜੀ, ਅ, ਹੱਲ ਇਹੀ ਆ ਵੀ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਜੋ ਛੱਡ ਦਿੰਦੇ ਆ ਠੀਕ ਆ, ਜਾਂ ਫਿਰ ਅਗਲੀ ਕੋਈ ਰਣਨੀਤੀ ਅ, ਵਿੱਢੀ ਜਾਏਗੀ?
ਪਹਿਲਾਂ ਤਾਂ ਮੈਂ ਆਵਾਜ਼ ਪੰਜਾਬ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਪਿਛਲੇ ਦਿਨੀ ਵੀਡੀਓ ਜਾਰੀ ਕੀਤੀ ਤੇ ਅਸੀਂ ਸਾਰੀ ਵੀਡੀਓ ਦੇਖੀ। ਮੈਂ ਮੋਗੇ ਜ਼ਿਲ੍ਹੇ ਦਾ ਸੇਵਾਦਾਰ ਭੁਪਿੰਦਰ ਸਿੰਘ ਦੌਲਤਪੁਰਾ। ਸੋ ਜਦੋਂ ਵੀਡੀਓ ਦੇਖੀ ਬੜਾ ਵੇਖ ਕੇ ਦੁੱਖ ਲੱਗਿਆ ਵੀ ਜਿੱਥੇ ਤਾਂ ਭਰਾਵਾਂ ਨੇ ਉਸ ਮਾਸੂਮ ਦੇ ਨਾਲ ਖੜਨਾ ਸੀ, ਚਾਚੇ ਤਾਇਆਂ ਨੇ, ਪਰ ਅੱਜ ਉਹਦੇ ਹੱਕ ਦੇ ਉੱਤੇ ਡਾਕਾ ਮਾਰ ਰਹੇ ਆ। ਇਸ ਗੱਲ ਨੂੰ ਬੜਾ ਦੁੱਖ ਲੱਗਿਆ ਸੁਣ ਕੇ। ਜਦੋਂ ਤੁਹਾਡੀ ਵੀਡੀਓ ਦੇਖੀ ਤੇ ਅਸੀਂ ਇੱਥੇ ਪਹੁੰਚਣ ਦੇ ਅੱਜ ਮੈਸੇਜ ਲੱਗਿਆ ਵੀ ਅੱਜ ਇੱਥੇ ਇਕੱਠ ਹੋ ਰਿਹਾ, ਬਹੁਤ ਦੋਨਾਂ ਨਗਰਾਂ ਦਾ ਇਕੱਠ, ਬਾਕੀ ਬਾਕੀ ਇਲਾਕੇ ਦੇ ਵਿੱਚੋਂ ਪੰਜ ਸਰਪੰਚ ਬਹੁਤ ਮੋਹਤਬਾਰ ਸੱਜਣ ਇੱਥੇ ਪਹੁੰਚੇ ਆ। ਪਰ ਸਾਰਿਆਂ ਕਹਿੰਦੀ ਇੱਕੋ ਦੀ ਆਵਾਜ਼ ਆ ਵੀ ਇਸ ਮਾਸੂਮ ਬੱਚੇ ਦਾ, ਸਾਡੀ ਭੈਣ ਦਾ, ਧੀ ਦਾ ਜਿਹੜਾ ਉਹਨਾਂ ਨੇ ਹੱਕ ਮਾਰਿਆ। ਪਹਿਲਾਂ ਤਾਂ ਅਸੀਂ ਹੱਥ ਬੰਨ੍ਹ ਕੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਭਰਾ ਐ, ਸਮਾਜ ਦੇ ਵਿੱਚ ਇਹੋ ਜਿਹੀਆਂ ਵੰਡੀਆਂ ਨਾ ਪਾਓ ਜਿਹੜਾ ਕਿਸੇ ਦਾ ਹੱਕ ਮਾਰ ਕੇ ਅਸੀਂ ਆਪਦਾ, ਤੁਸੀਂ ਵੀ ਕੀਤਾ ਆਪਦੇ ਪੁੱਤਾਂ ਧੀਆਂ ਖਾਤਰ ਕੀਤਾ। ਕੀ ਪਤਾ ਜੇ ਤੁਸੀਂ ਅੱਜ ਕਿਸੇ ਇੱਕ ਮਾਸੂਮ ਬੱਚੇ ਦਾ ਹੱਕ ਮਾਰਿਆ, ਤੁਹਾਡੇ ਬੱਚਿਆਂ ਨੇ ਗਾਂਹ ਕਿਹੋ ਜਿਹਾ ਨਿਕਲਣਾ। ਉਸ ਅਕਾਲ ਪੁਰਖ ਤੋਂ ਮੰਗੋ ਜਿਹੜਾ ਤੁਹਾਨੂੰ ਦੇ ਕੇ ਨਹੀਂ ਪਛਤਾਉਂਦਾ। ਇੱਕ ਮਾਸੂਮ ਦਾ ਹੱਕ ਮਾਰ ਕੇ ਤੁਸੀਂ ਸੁਖੀ ਨਹੀਂ ਵਸੋਗੇ। ਜੇ ਇਸ ਨਗਰ ਦੀ ਸੰਗਤਾਂ ਦੇ ਵਿੱਚ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਐਡਾ ਇਕੱਠ ਦੇ ਵਿੱਚ ਤੁਸੀਂ ਆ ਕੇ ਆਪਦੀ ਗਲਤੀ ਵੀ ਮੰਨ ਲੈਂਦੇ ਆ, ਦੋ ਚੌਂ ਦਿਨਾਂ ਦੇ ਵਿੱਚ ਵੀ ਪਿੰਡ ਦੀ ਪੰਚਾਇਤ ਤੋਂ ਜਾਂ ਸੱਜਣਾ ਤੋਂ ਇਸ ਗੱਲ ਦਾ ਮਹਿਸੂਸ ਕਰਦੇ ਆ ਯਾਰ ਵੀ ਸਾਡੇ ਤੋਂ ਗਲਤ ਹੋ ਗਿਆ, ਬੱਚਿਆਂ ਦਾ ਹੱਕ ਉਹਨਾਂ ਦਾ ਦਿੱਤਾ ਜਾਵੇ। ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਵੀ ਇਹਨਾਂ ਦੇ ਹੱਕ ਆ ਜਿਹੜਾ ਇਹਨਾਂ ਨੂੰ ਬਿਲਕੁਲ ਦਵਾਇਆ ਜਾਵੇ। ਇਸ ਉਹਦੀ ਜਿਹੜੀ ਗ੍ਰਾਮ ਪੰਚਾਇਤ ਆ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਅਸੀਂ ਹਰ ਟਾਈਮ ਇਸ ਪਰਿਵਾਰ ਦੇ ਨਾਲ ਖੜੇ ਹਾਂ, ਇਹਨਾਂ ਦਾ ਹੱਕ ਇਹਨਾਂ ਨੂੰ ਅਸੀਂ ਲੈ ਕੇ ਦੇਵਾਂਗੇ।
ਇਹ ਤਿੰਨ ਚਾਰ ਦਿਨ ਤੋਂ ਬਾਅਦ ਫਿਰ ਅਗਲੀ ਰਣਨੀਤੀ ਹੋ ਸਕਦੀ ਹੈ ਜੇ ਨਹੀਂ ਕੋਈ ਹੱਲ ਹੁੰਦਾ? ਨਹੀਂ ਹੁੰਦਾ।
ਦੇਖੋ ਜੀ, ਬਿਲਕੁਲ ਜੋ ਪਿੰਡ ਦੀ ਸਾਡੀ ਗ੍ਰਾਮ ਪੰਚਾਇਤ ਆ ਇੱਥੋਂ ਨਗਰ ਲਵਾਮ ਦੀ ਜਾਂ ਨੇੜੇ ਆਂਢੇ ਗੁਆਂਢੀਆਂ ਪੰਚਾਇਤਾਂ, ਉਹਨਾਂ ਅਸੀਂ ਉਹਨਾਂ ਦੇ ਪਿੱਛੇ ਆ। ਜੋ ਸਾਨੂੰ ਉਹ ਹੁਕਮ ਕਰਨਗੇ ਅਸੀਂ ਉਹਨਾਂ ਦੇ ਹੁਕਮ ਦੇ ਇਨ ਬਿਨ ਉਹਨਾਂ ਨੂੰ ਲਾਗੂ ਕਰਾਂਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਪੂਰਾ ਇਸ ਗੱਲ ਦਾ ਦਬਾਅ ਪਾਵਾਂਗੇ ਵੀ ਇਸ ਬੱਚੇ ਦਾ ਹੱਕ ਉਹਨਾਂ ਨੂੰ ਦਵਾਇਆ ਜਾਵੇ। ਇਹ ਕਿਸੇ ਤੋਂ ਭੀਖ ਨਹੀਂ ਮੰਗ ਰਹੇ, ਇਹ ਆਪਦੇ ਪਿਓ ਦਾ, ਆਪਦੇ ਦਾਦੇ ਦੀ ਜਾਇਦਾਦ ਦਾ ਵਿੱਚੋਂ ਹੱਕ ਮੰਗ ਰਹੇ ਆ ਜਿਹੜਾ ਉਹਨਾਂ ਨੇ ਤੱਕ ਧੋਖੇ ਨਾਲ ਲਵਾ ਲਿਆ। ਸਾਰੇ ਗਵਾਹਾਂ ਦੇ ਤੁਸੀਂ ਬਿਆਨ ਲੈ ਲਏ ਆ। ਉਹਨਾਂ ਨੂੰ ਵੀਰ ਨੂੰ ਵੱਡੇ ਨੂੰ ਬੇਨਤੀ ਕਰਦਾ ਵੀ ਜੋ ਹੋ ਗਿਆ ਉਸ ਗੱਲ ਨੂੰ ਪਛਤਾਵਾ ਨਹੀਂ, ਜੇ ਡੋਲੇ ਵੀਰਾਂ ਦਾ ਕੁਝ ਨਹੀਂ ਵਿਗੜਿਆ, ਭੁੱਲ ਕੇ ਚੌਥੇ ਦਿਨ ਘਰੇ ਆ ਜਦੋਂ ਆਪਾਂ ਭੁੱਲਿਆ ਨਹੀਂ ਕਿਹਾ ਜਾ ਸਕਦਾ। ਇਸ ਬੱਚੇ ਦਾ ਜਿਹੜਾ ਬਣਦਾ ਉਹਦਾ ਹੱਕ ਦਿੱਤਾ ਜਾਵੇ। ਦੁਬਾਰਾ ਫੇਰ ਉਸ ਪਰਿਵਾਰ ਨੂੰ ਬੇਨਤੀ ਹੈ, ਬਿਲਕੁਲ ਇਸ ਇਹਨਾਂ ਦੇ ਨਾਲ ਇਨਸਾਫ ਹੋਵੇ। ਉਹਨਾਂ ਨੂੰ ਬੇਨਤੀ ਆ ਵੀਰ ਬਣ ਕੇ ਇਹਨਾਂ ਦਾ ਜ਼ਰੂਰ ਬਣਦਾ ਹੱਕ ਦਿੱਤਾ ਜਾਵੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇੱਕ ਸੁਨੇਹਾ ਇਹ ਬਹੁਤ ਮਾੜਾ ਜਾਂਦਾ। ਜੇ ਅਸੀਂ ਭਰਾਵਾਂ ਦੇ ਆਪਦੇ ਹੱਕ ਮਾਰਾਂਗੇ, ਆਪਦੇ ਬੱਚਿਆਂ ਦੇ, ਪਹਿਲਾਂ ਸਾਡਾ ਕੌਣ ਜੰਮਦਾ? ਸਾਡੇ ਨਾਲ ਸਾਡਾ ਭਰਾ ਜੰਮਦਾ, ਭੈਣ ਜੰਮਦੀ ਆ, ਬੱਚੇ ਉਦੋਂ ਬਾਅਦ ਚ ਜੰਮਦੇ ਆ। ਜੇ ਬੱਚਿਆਂ ਨੇ ਤੇਰਿਆਂ ਨੇ ਸਾਥ ਨਾ ਦਿੱਤਾ, ਜਮੈਨ ਜੀਨ ਜਾਇਦਾਦ ਕੀ ਕਰੇਗਾ ਤੂੰ? ਸੋ ਇਸ ਅਪੀਲ ਕਰਦੇ ਹਾਂ ਉਸ ਭਰਾ ਨੂੰ ਵੀ ਜ਼ਰੂਰ ਇਸ ਬੱਚੇ ਦੇ ਤੇ ਸਿਰ ਤੇ ਉੱਤੇ ਹੱਥ ਰੱਖ ਕੇ ਉਹਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ।
ਹੂੰ ਭੈਣੇ, ਵੀਡੀਓ ਤੋਂ ਬਾਅਦ ਪਿੰਡ ਵਾਲੇ ਤੇ ਕਿੰਨੇ ਲੋਕ ਖੜੇ ਆ, ਮਿਲਿਆ ਹੌਸਲਾ?
ਹਾਂਜੀ, ਬਹੁਤ ਹੌਸਲਾ ਮਿਲਿਆ। ਧੰਨਵਾਦ ਕਰਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਮੇਰੀ ਮਦਦ ਕੀਤੀ, ਮੇਰੇ ਨਾਲ ਖੜੇ ਆ। ਹਾਂਜੀ, ਮੇਰੇ ਪੇਕਿਆਂ ਵੱਲੋਂ ਤਾਂ ਵੀ ਹੈ ਨਹੀਂ ਸੀ ਇੰਨਾ ਵੀ ਕੋਈ ਬੋਲ ਦੂਗਾ, ਪਰ ਵੀ ਇਹ ਸਾਰੇ ਭੈਣ ਭਰਾ ਹੀ ਮੇਰੇ ਵੀ ਮਾਂ ਪਿਓ ਵਰਗੇ ਆ। ਹਾਂਜੀ, ਭੈਣ ਭਰਾ ਵਰਗੇ। ਬਹੁਤ ਬਹੁਤ ਧੰਨਵਾਦ ਜਿਹੜੇ ਵੀ ਆਏ, ਹਾਂਜੀ, ਸਾਰਿਆਂ ਦਾ।
ਹੂੰ ਤਾਂ ਬਿਲਕੁਲ ਇਹ ਕਥਿਤ ਤੌਰ ਤੇ ਜਿੰਨੇ ਵੀ ਦੋਸ਼ ਸੀਗੇ ਉਹਨਾਂ ਦੇ ਉੱਪਰ ਮੀਟਿੰਗ ਹੋਈ ਆ ਔਰ ਇੱਧਰ ਕੈਮਰਾ ਚਾਰੇ ਪਾਸੇ ਤੁਹਾਨੂੰ ਘੁਮਾ ਦਿੰਦੇ ਆ, ਚਾਰੇ ਪਾਸੇ ਸੰਗਤਾਂ ਪਹੁੰਚੀਆਂ ਨੇ, ਆਂਢ ਗੁਆਂਢ ਪਿੰਡ ਦੇ ਲੋਕ ਇਸ ਪਿੰਡ ਦੇ ਔਰ ਜਥੇਬੰਦੀਆਂ, ਚਾਹੇ ਕਿਸਾਨ ਯੂਨੀਅਨਾਂ ਹੋਣ, ਸਮਾਜ ਸੇਵੀ ਜਥੇਬੰਦੀਆਂ ਹੋਣ, ਕੋਈ ਵੀ ਹੋਵੇ ਜਿਸ ਨੇ ਵੀ ਵੀਡੀਓ ਦੇਖੀ ਜਾਂ ਜਿਸ ਤੱਕ ਵੀ ਸੁਨੇਹਾ ਪਹੁੰਚਿਆ, ਕਿਉਂਕਿ ਵੈਸੇ ਵੀ ਫੋਨ ਤੇ ਵੀ ਸੁਨੇਹੇ ਚਲੋ ਪਹੁੰਚ ਜਾਂਦੇ ਨੇ ਅੱਜ ਕੱਲ੍ਹ ਜਦੋਂ ਕੋਈ ਵੀ ਵੀਡੀਓ ਦੇਖਦਾ ਜਾਂ ਕੋਈ ਗੱਲ ਏਰੀਏ ਦੀ ਉੱਠਦੀ ਆ। ਉਸ ਤੋਂ ਬਾਅਦ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਇਸ ਨੂੰ ਪਿੰਡ ਦੇ ਵਿੱਚ ਹੀ ਇੱਕ ਮੀਟਿੰਗ ਕਰਕੇ ਇਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ, ਜੋ ਅੱਜ ਮੀਟਿੰਗ ਪਹਿਲੀ ਹੋ ਚੁੱਕੀ ਆ, ਜਿਸ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਆ ਵੀ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਅਗਰ ਪਰਿਵਾਰ ਆਪਣੀ ਗਲਤੀ ਮੰਨ ਲੈਂਦਾ ਹੈ ਜਾਂ ਪਰਿਵਾਰ ਇਹਨਾਂ ਨੂੰ ਜ਼ਮੀਨ ਦੇਣ ਦੇ ਲਈ ਰਾਜੀ ਹੋ ਜਾਂਦਾ ਹੈ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਪਿੰਡ ਦੇ ਵਿੱਚੋਂ ਸ਼ਾਇਦ ਉਹਨਾਂ ਦਾ ਬਾਈਕਾਟ ਤੱਕ ਵੀ ਕਰ ਦਿੱਤਾ ਜਾਵੇ। ਕੋਈ ਭਾਂਡਾ ਟਿੰਡਾ, ਕੋਈ ਮੰਜਾ ਬਿਸਤਰਾ, ਕੋਈ ਵੀ ਲੈਣ ਦੇਣ ਜਿਹੜਾ ਪਿੰਡ ਦੇ ਵਿੱਚ ਮਾੜਾ ਮੋਟਾ ਚੱਲਦਾ ਹੁੰਦਾ ਉਹ ਸ਼ਾਇਦ ਬੰਦ ਕਰ ਦਿੱਤਾ ਜਾਵੇਗਾ, ਜੋ ਇੱਥੇ ਗੱਲ ਕਹੀ ਗਈ ਆ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਦੂਜੀ ਧਿਰ ਕੀ ਕਰਦੀ ਆ, ਕਿ ਦੂਜੀ ਧਿਰ ਇਸ ਫੈਸਲੇ ਨੂੰ ਮਨਜ਼ੂਰ ਕਰਦੀ ਆ ਜਾਂ ਫਿਰ ਇਹਨੂੰ ਕਾਨੂੰਨੀ ਕਾਰਵਾਈ ਰਾਹੀਂ ਹੀ ਹੱਲ ਕਰਨਾ ਪਵੇਗਾ। ਦੂਜੀ ਧਿਰ ਨਾਲ ਵੀ ਅਸੀਂ ਬੀਤੀ ਇੰਟਰਵਿਊ ਦੇ ਵਿੱਚ ਡਿਸਕਸ ਕੀਤਾ ਸੀ, ਉਹਨਾਂ ਨੇ ਇਹਨਾਂ ਦੋਸ਼ਾਂ ਦੇ ਬਾਬਤ ਇਹ ਕਿਹਾ ਸੀ ਕਿ ਸਾਡੇ ਪਿਤਾ ਜੀ ਜ਼ਮੀਨ ਸਾਡੇ ਨਾਲ ਲਵਾ ਗਏ ਨੇ, ਪਰ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਉਹਨਾਂ ਦਾ ਹਿੱਸਾ ਤਾਂ ਬਣਦਾ ਸੀ, ਪਰ ਉਦੋਂ ਕਿਤੇ ਨਾ ਕਿਤੇ ਉਹ ਚੁੱਪ ਵੀ ਸੀਗੇ।
ਲੇਕਿਨ ਹੁਣ ਦੇਖਣਾ ਹੋਵੇਗਾ ਕਿ ਇਸ ਭੈਣ ਨੂੰ ਇਨਸਾਫ ਕਦੋਂ ਤੱਕ ਮਿਲਦਾ ਹੈ, ਕਦੋਂ ਤੱਕ ਇਹਨਾਂ ਦਾ ਘਰ, ਇਹਨਾਂ ਦੀ ਜ਼ਮੀਨ ਇਹਨਾਂ ਦੇ ਨਾਮ ਵਾਪਸ ਲੱਗਦੀ ਆ। ਆਪਦਾ ਹਿੱਸਾ ਮੰਗ ਰਹੇ ਨੇ ਜੋ ਇਹਨਾਂ ਦਾ ਬਣਦਾ ਹੈ, ਜੋ ਇਸ ਬੱਚੇ ਦਾ ਬਣਦਾ ਹੈ, ਆਪਣੇ ਪਿਤਾ ਦਾ ਹਿੱਸਾ। ਦੇਖਣਾ ਹੋਵੇਗਾ ਕਿ ਇਹਨਾਂ ਲੋਕਾਂ ਦੀ ਮਿਹਨਤ, ਇਹਨਾਂ ਜਥੇਬੰਦੀਆਂ ਦੀ ਮਿਹਨਤ ਕਦੋਂ ਤੱਕ ਰੰਗ ਲਿਆਉਂਦੀ ਆ ਔਰ ਉਹ ਵਿਅਕਤੀ ਕਦੋਂ ਤੱਕ ਇਹਨਾਂ ਦੀ ਜ਼ਮੀਨ ਵਾਪਸ ਮੋੜਦੇ ਨੇ ਜਾਂ ਫਿਰ ਕਾਨੂੰਨੀ ਤਰੀਕੇ ਨਾਲ ਉਹ ਵਾਪਸ ਲੈਣੀ ਪੈਂਦੀ ਆ। ਇਸ ਬਾਬਤ ਤਾਂ ਆਉਣ ਵਾਲਾ ਸਮਾਂ ਹੀ ਨਿਰਭਰ ਕਰਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।